ਪੰਜਾਬੀ ਗਾਇਕਾ ਜਸਵਿੰਦਰ ਬਰਾੜ ਨੇ ਸਿੱਧੂ ਮੂਸੇਵਾਲੇ ਨੂੰ ਡੈਡੀਕੇਟ ਗੀਤ ਨਿੱਕੇ ਪੈਰੀ ਰਿਲੀਜ਼ ਕਰ ਦਿੱਤਾ ਹੈ। ਗਾਇਕ ਨੇ ਖੁਦ ਆਪਣੀ ਆਵਾਜ਼ ਨਾਲ ਇਸ ਗੀਤ ਨੂੰ ਸਜਾਇਆ ਹੈ। ਗੀਤ ਦੇ ਬੋਲ ਇਸ ਤਰ੍ਹਾਂ ਨੇ: ਵੇ ਤੂੰ ਵੱਡੇ ਪੈਰੀ ਗਿਆ, ਨਿੱਕੇ ਪੈਰੀ ਆ ਜਾ। ਸੁਣ ਕੇ ਫੈਨਸ ਕਾਫੀ ਜ਼ਿਆਦਾ ਭਾਵੁਕ ਹੋ ਗਏ। ਗੀਤ ਵਿੱਚ ਜਸਵਿੰਦਰ ਬਰਾੜ ਨੇ ਨਿੱਕੇ ਮੂਸੇਵਾਲੇ ਦੇ ਆਉਣ ਦੀ ਅਰਦਾਸ ਵੀ ਕੀਤੀ ਹੈ। ਬੀਤੇ ਦਿਨੀ ਇੱਕ ਇੰਟਰਵਿਊ ਦੇ ਦੌਰਾਨ ਗਾਇਕਾ ਜਸਵਿੰਦਰ ਬਰਾੜ ਨੇ ਦੱਸਿਆ ਸੀ ਕਿ ਉਹ ਸਿੱਧੂ ਮੂਸੇਵਾਲੇ ਨੂੰ ਆਪਣਾ ਪੁੱਤ ਮੰਨਦੀ ਹੈ। ਜਸਵਿੰਦਰ ਬਰਾੜ ਨੇ ਸਿੱਧੂ ਮੂਸੇਵਾਲੇ ਦਾ ਜ਼ਿਕਰ ਕਰਦਿਆਂ ਕਿਹਾ ਕਿ ਸਿੱਧੂ ਬਹੁਤ ਚੰਗਾ ਇਨਸਾਨ ਸੀ, ਚੰਗਾ ਗਾਇਕ ਅਤੇ ਬਹੁਤ ਚੰਗਾ ਪੁੱਤਰ ਵੀ ਸੀ। ਉਸ ਦੀ ਉੱਚੀ ਕੱਦ ਕਾਠੀ, ਉਸ ਦੇ ਵੱਡੇ ਵੱਡੇ ਪੈਰ ਸਨ, ਉਹ ਇੱਕ ਯੋਧਾ ਸੀ। ਜਸਵਿੰਦਰ ਬਰਾੜ ਨੇ ਕਿਹਾ ਕਿ ਮੈਂ ਉਸ ਨੂੰ ਜ਼ਿਆਦਾਤਰ ਚੱਪਲਾਂ ਵਿੱਚ ਹੀ ਦੇਖਿਆ, ਉਹ ਕਦੇ ਫਾਰਮੈਲਿਟੀ ਨਹੀਂ ਕਰਦਾ ਸੀ। ਮੈਨੂੰ ਅੱਜ ਵੀ ਉਸ ਦੇ ਚੱਪਲਾਂ ਵਾਲੇ ਵੱਡੇ ਵੱਡੇ ਪੈਰ ਯਾਦ ਹਨ। ਮੈਂ ਹਮੇਸ਼ਾ ਕਹਿੰਦੀ ਹਾਂ ਕਿ ਪੁੱਤ ਤੂੰ ਵੱਡੇ ਪੈਰੀ ਗਿਆ ਤੇ ਛੇਤੀ ਨਿੱਕੇ ਨਿੱਕੇ ਪੈਰ ਵਾਪਸ ਮੁੜ ਆਵੀਂ। ਜਸਵਿੰਦਰ ਬਰਾੜ ਨੇ ਕਿਹਾ ਕਿ ਮੈਨੂੰ ਉਮੀਦ ਹੈ ਕਿ ਜਲਦੀ ਮੈਂ ਸਿੱਧੂ ਉੱਤੇ ਇਹ ਗੀਤ ਰਿਲੀਜ਼ ਕਰਾਂ, ਵੇ ਤੂੰ ਵੱਡੇ ਪੈਰੀ ਗਿਆ ਤੇ ਨਿੱਕੇ ਪੈਰੀ ਆ ਜਾਵੀਂ। ਸਿੱਧੂ ਲਈ ਗੀਤ ਰਿਲੀਜ਼ ਕਰਨ ਦਾ ਸੁਪਨਾ ਅੱਜ ਪੂਰਾ ਹੋ ਗਿਆ। ਗਾਇਕ ਦੇ ਇਸ ਗੀਤ ਨੂੰ ਫੈਨਸ ਵੱਲੋਂ ਹੁੰਗਾਰਾ ਪਿਆਰ ਮਿਲ ਰਿਹਾ ਤੇ ਲੋਕ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਨਿੱਕੇ ਮੂਸੇਵਾਲੇ ਦੇ ਆਉਣ ਦੀਆਂ ਵਧਾਈਆਂ ਵੀ ਦੇ ਰਹੇ ਨੇ। ਬਾਕੀ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਤੁਸੀਂ ਵੀ ਕਮੈਂਟ 'ਚ ਜ਼ਰੂਰ ਆਪਣੇ ਵਿਚਾਰ ਸਾਂਝੇ ਕਰ ਦਿਓ। ਧੰਨਵਾਦ ਜੀ।